ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਿਛਲੇ ਵੀਡੀਓ 'ਚ ਆਪਾਂ ਦਰਸ਼ਨ ਕਰਾਏ ਸੀ ਗੁਰਦੁਆਰਾ ਗੁਰਸਰ ਸਾਹਿਬ ਦੇ ਸੈਫਲਾਬਾਦ ਦੇ, ਤੇ ਨਾਲ ਹੀ ਪਿੰਡ ਠੱਠਾ ਆ ਇੱਥੇ ਤਕਰੀਬਨ 7-8 ਕਿਲੋਮੀਟਰ ਦੂਰ, ਤੇ ਇੱਥੇ ਆ ਮਹਾਨ ਸ਼ਹੀਦ ਧੰਨ ਧੰਨ ਬਾਬਾ ਵੀਰ ਸਿੰਘ ਜੀ। ਬਹੁਤ ਘੱਟ ਲੋਕ ਜਾਣਦੇ ਹੋਣਗੇ ਇਹਨਾਂ ਬਾਰੇ, ਸੋ ਆਪਾਂ ਇਹਨਾਂ ਦੇ ਇਤਿਹਾਸ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ ਜੀ। ਇਹ ਦਰਸ਼ਕੋ ਜਿਹੜਾ ਸਥਾਨ ਆ guru Nanak Dev ji ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਜਦੋਂ guru Nanak Dev ji ਸੁਲਤਾਨਪੁਰ ਤੋਂ ਬਟਾਲਾ ਗੁਰਦੁਆਰਾ ਕੰਧ ਸਾਹਿਬ ਇਹ ਬਰਾਤ ਲੈ ਕੇ ਜਾ ਰਹੇ ਸੀ, ਤਾਂ guru Nanak Dev ji ਇਸੇ ਹੀ ਸਥਾਨ 'ਤੇ ਉਹਨਾਂ ਨੇ ਰੁਕ ਕੇ ਆਰਾਮ ਕੀਤਾ ਸੀ ਸੰਗਤਾਂ ਦੇ ਨਾਲ। ਅਤੇ ਬਹੁਤ ਟਾਈਮ ਦੇ ਬਾਅਦ ਜਦੋਂ guru Nanak Dev ji ਦੀ ਪੀੜ੍ਹੀ ਵਿੱਚੋਂ
ਸਾਹਿਬ ਸਿੰਘ ਬੇਦੀ ਜੀ ਇੱਥੇ ਆਏ, ਕੁਛ ਟਾਈਮ ਪੈਣ ਤੋਂ ਬਾਅਦ ਇੱਥੇ ਫਿਰ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ ਆਏ ਅਤੇ ਉਹਨਾਂ ਨੇ ਇਸ ਸਥਾਨ ਦੇ ਉੱਤੇ ਨਮਸਕਾਰ ਕਰ ਦਿੱਤੀ। ਫਿਰ ਉਹਨਾਂ ਦੇ ਸਿੰਘ ਉਹਨਾਂ ਨੂੰ ਸਵਾਲ ਕਰਨ ਲੱਗੇ ਕਿ ਬਾਬਾ ਜੀ, ਤੁਸੀਂ ਤਾਂ ਆਪ ਕਹਿੰਦੇ ਹੋ ਵੀ ਕਦੇ ਮੜੀ ਮਣਾਸ 'ਤੇ ਮੱਥਾ ਨਹੀਂ ਟੇਕਣਾ ਅਤੇ ਤੁਸੀਂ ਖੁਦ ਮੱਥਾ ਟੇਕ ਰਹੇ ਹੋ। ਫਿਰ ਬਾਬਾ ਜੀ ਨੇ ਦੱਸਿਆ ਕਿ ਇਹ ਕੋਈ ਆਮ ਥਾਂ ਨਹੀਂ, ਇਹ ਇਸ ਥਾਂ 'ਤੇ ਧੰਨ ਧੰਨ ਸ਼੍ਰੀ guru Nanak Dev ji ਵਿਆਹ ਸਮੇਂ ਪਹਿਲੀ ਰਾਤ ਇੱਥੇ ਹੀ ਰੁਕੇ ਸੀ। ਉਸ ਟਾਈਮ 'ਤੇ ਦਰਸ਼ਕੋ ਫਿਰ ਇਸ ਜਗ੍ਹਾ 'ਤੇ ਮਾਰਕਿੰਗ ਹੋ ਗਈ। ਫਿਰ ਸਿੰਘਾਂ ਨੇ ਇੱਟਾਂ ਨਾਲ ਆਪ ਇਹ ਅਸਥਾਨ ਤਿਆਰ ਕੀਤਾ। ਜਿਹੜਾ ਅਸਲੀ ਦਮਦਮਾ ਸਾਹਿਬ ਹੈ ਉਹ ਅੰਦਰ ਹੈ। ਅਤੇ ਹੁਣ ਚੱਲਾਂਗੇ ਅੰਦਰ ਅਤੇ ਤੁਹਾਨੂੰ ਆਪਾਂ ਉਹ ਪੁਰਾਤਨ ਇਮਾਰਤ ਦੇ ਦਮਦਮਾ ਸਾਹਿਬ ਦੇ ਦਰਸ਼ਨ ਕਰਾਵਾਂਗੇ।
ਸੋ ਇੱਥੇ ਉਹ ਪਵਿੱਤਰ ਉਹਨਾਂ ਦੇ ਨਿਸ਼ਾਨੀਆਂ ਪਈਆਂ ਹਨ ਮਹਾਨ ਸ਼ਹੀਦ ਸੰਤ ਬਾਬਾ ਵੀਰ ਸਿੰਘ ਜੀ ਦੀਆਂ। ਸੋ ਤੁਹਾਨੂੰ ਆਪਾਂ ਆਹ ਮਹਾਰਾਜ ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਹ ਨਾਲ ਹੀ ਇੱਧਰ ਉਹ ਨਿਸ਼ਾਨੀਆਂ ਹਨ ਸੰਤ ਬਾਬਾ ਵੀਰ ਸਿੰਘ ਜੀ ਦੀਆਂ। ਅਤੇ ਜੋ ਉੱਤੇ ਤੁਸੀਂ ਦੇਖ ਰਹੇ ਆ, ਇਹ ਤੁਹਾਨੂੰ ਪੜ੍ਹ ਕੇ ਦੱਸ ਦੇਵਾਂ। ਧੰਨ ਧੰਨ ਮਹਾਨ ਸ਼ਹੀਦ ਸੰਤ ਬਾਬਾ ਵੀਰ ਸਿੰਘ ਜੀ ਮਹਾਂਪੁਰਖਾਂ ਜੀ ਦੇ ਸੀਸ ਉੱਤੇ ਚੌਰ ਸਾਹਿਬ ਅਤੇ ਛੱਤਰ ਸਾਹਿਬ ਝੋਲਿਆ ਕਰਦੇ ਸਨ, ਕਿਉਂਕਿ ਸੰਤ ਬਾਬਾ ਵੀਰ ਸਿੰਘ ਜੀ ਮਹਾਂਪੁਰਖ ਆਪਣੇ ਦੁਮਾਲੇ ਦੇ ਬੁੰਗੇ ਵਿੱਚ ਇਹ ਦੋ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪਾਂ ਨੂੰ ਸੁਸ਼ੋਭਿਤ ਕਰਕੇ ਰੱਖਦੇ ਸਨ ਅਤੇ ਜੰਗ ਯੁੱਧਾਂ ਦੇ ਸਮੇਂ ਇਹਨਾਂ ਦੋ ਪਾਵਨ ਪਵਿੱਤਰ ਮਹਾਰਾਜ ਜੀ ਦੇ ਸਰੂਪਾਂ ਦੀ ਲਗਾਤਾਰ ਗੁਰਬਾਣੀ ਭਗਤੀ ਵਿੱਚ ਲੀਨ ਰਹਿੰਦੇ ਸਨ। ਇਹ ਪਾਵਨ ਪਵਿੱਤਰ ਮਹਾਰਾਜ ਜੀ ਦੇ ਦੋ ਸਰੂਪ ਦੁਨੀਆ ਦੇ ਸਭ ਤੋਂ ਛੋਟੇ ਆਕਾਰ ਦੇ ਸਰੂਪਾਂ ਵਿੱਚੋਂ ਇੱਕ ਹਨ। ਸੋ ਦਰਸ਼ਕੋ, ਅੱਜ ਤੁਸੀਂ ਦੇਖ ਰਹੇ ਆ, ਇਹ ਆ ਉਹ ਮਹਾਰਾਜ ਦਾ ਸਰੂਪ ਆ ਸਭ ਤੋਂ ਛੋਟਾ। ਅਤੇ ਇਹ ਆ ਦਰਸ਼ਕੋ ਇੱਧਰ ਇਹ ਸ਼੍ਰੀ ਸਾਹਿਬ ਕਿਰਪਾਨ ਅਮਰ ਸ਼ਹੀਦ ਸੰਤ ਬਾਬਾ ਵੀਰ ਸਿੰਘ ਜੀ ਮਹਾਂਪੁਰਖਾਂ ਦੀ ਆ, ਜਿਸ ਨੂੰ ਹਰ ਸਮੇਂ ਬਾਬਾ ਜੀ ਆਪਣੇ ਅੰਗ ਸੰਗ ਧਾਰਨ ਰੱਖਦੇ ਸਨ। ਸੋ ਦਰਸ਼ਕੋ, ਇੱਧਰ ਨਾਲ ਹੀ ਆ ਇਹ ਗਾਤਰਾ ਸਾਹਿਬ ਅਮਰ ਸ਼ਹੀਦ ਸੰਤ ਬਾਬਾ ਵੀਰ ਸਿੰਘ ਜੀ ਦੇ ਮਹਾਂਪੁਰਖਾਂ ਦਾ ਹੈ। ਦਰਸ਼ਕੋ, ਇਹ ਗਾਤਰਾ ਸਾਹਿਬ ਆ ਜੀ, ਆਹ ਸ੍ਰੀ ਸਾਹਿਬ ਆ ਜੀ।
ਤੇ ਨਾਲ ਹੀ ਇੱਧਰ ਹੋਰ ਹਨ ਉਹ ਕਛਹਿਰਾ, ਜਿਸ ਦੇ ਉੱਤੇ ਖੂਨ ਦੇ ਨਿਸ਼ਾਨ ਅੱਜ ਵੀ ਤੁਸੀਂ ਦੇਖ ਸਕਦੇ ਆ। ਆ ਜਾਓ ਉੱਪਰ ਦਰਸ਼ਕੋ। ਤੇ ਇੱਥੇ ਹੈ ਇਹ ਚਤਈ ਸਾਹਿਬ ਅਮਰ ਸ਼ਹੀਦ ਸੰਤ ਬਾਬਾ ਵੀਰ ਸਿੰਘ ਜੀ ਦੇ ਮਹਾਂਪੁਰਖਾਂ ਦੀ ਹੈ। ਜਿਸ ਸਮੇਂ ਡੋਗਰਿਆਂ ਨੇ ਹਮਲਾ ਕੀਤਾ, ਬਾਬਾ ਜੀ ਇਸੇ ਹੀ ਚਤਈ ਸਾਹਿਬ ਉੱਤੇ ਬੈਠੇ ਸਨ। ਅੱਜ ਵੀ ਇਹ ਚਤਈ ਉੱਤੇ ਖੂਨ ਦੇ ਨਿਸ਼ਾਨ ਹਨ। ਸੋ ਦਰਸ਼ਕੋ, ਇਹ ਤੁਸੀਂ ਖੂਨ ਦੇ ਨਿਸ਼ਾਨ ਦੇਖ ਸਕਦੇ ਹੋ ਉੱਪਰ। ਤੇ ਇਹ ਕਛਹਿਰਾ ਅਮਰ ਸ਼ਹੀਦ ਸੰਤ ਬਾਬਾ ਵੀਰ ਸਿੰਘ ਜੀ ਮਹਾਂਪੁਰਖਾਂ ਦਾ ਹੈ। ਜਦੋਂ ਡੋਗਰਿਆਂ ਨੇ ਤੋਪ ਦਾ ਗੋਲਾ ਛੱਡਿਆ ਤਾਂ ਬਾਬਾ ਜੀ ਦੇ ਪੇਟ ਤੇ ਜਾ ਕੇ ਇਹ ਤੋਪ ਦਾ ਗੋਲਾ ਲੱਗਿਆ ਅਤੇ ਉਸ ਸਮੇਂ ਦੇ ਖੂਨ ਦੇ ਨਿਸ਼ਾਨ ਇਸ ਕਛਹਿਰੇ ਉੱਤੇ ਹਨ।
ਜਿਵੇਂ ਮੈਂ ਤੁਹਾਨੂੰ ਦਰਸ਼ਕੋ ਪਹਿਲਾਂ ਦੱਸਿਆ ਕਿ ਪੁਰਾਣੀ ਇਮਾਰਤ ਜਿਹੜੀ ਬਣੀ ਹੋਈ ਹੈ, ਇਹਦੇ ਅੰਦਰ ਪੁਰਾਣੀਆਂ ਤਸਵੀਰਾਂ, ਪੇਂਟਿੰਗਾਂ ਵੀ ਬਣੀਆਂ ਹੋਈਆਂ ਹਨ। ਜਿਵੇਂ ਤੁਸੀਂ ਦੇਖ ਸਕਦੇ ਆ ਬਾਬਾ ਦੀਪ ਸਿੰਘ ਜੀ ਇੱਥੇ ਅੰਦਰ ਜਿਵੇਂ ਜਿਵੇਂ ਵਾਕਿਆ ਹੋਏ ਆ, ਜਦੋਂ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਦੋ ਘੋੜੇ ਲਾਹੌਰ ਕਿਲ੍ਹੇ ਵਿੱਚੋਂ ਕੱਢ ਕੇ ਲਿਆਏ ਸੀ, ਉਹ ਅੰਦਰ ਪੇਂਟਿੰਗ ਬਣੀ ਹੋਈ ਆ। ਅੰਦਰ ਸ਼ਿਵ ਜੀ ਪਾਰਵਤੀ ਦੀ ਮੂਰਤੀ ਬਣੀ ਹੋਈ ਆ। ਇਹੋ ਜਿਹੇ ਪੇਂਟਿੰਗ ਆਪਾਂ ਨੂੰ ਦਰਬਾਰ ਸਾਹਿਬ ਜਦੋਂ ਆਪਾਂ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ, ਤਾਂ ਆਪਾਂ ਪਹਿਲੀ ਮੰਜ਼ਿਲ 'ਤੇ ਜਾਂਦੇ ਹਾਂ, ਉੱਥੇ ਤੁਹਾਨੂੰ ਦੇਖਣ ਨੂੰ ਮਿਲ ਜੇਗੀ ਦਰਬਾਰ ਸਾਹਿਬ। ਫਿਰ ਬਾਬਾ ਅਟੱਲ ਜੀ ਦੇ ਗੁਰਦੁਆਰਾ ਸਾਹਿਬ ਅੰਦਰ ਤੁਹਾਨੂੰ ਇਹ ਪੁਰਾਣੀ ਪੇਂਟਿੰਗ ਇਸ ਤਰ੍ਹਾਂ ਦੀ ਮਿਲ ਜਾਏਗੀ। ਇੱਕ ਦਰਸ਼ਕੋ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ ਵੀ ਬਾਬਾ ਵੀਰ ਸਿੰਘ ਜੀ ਜਿਹੜੇ ਸ਼ਹੀਦ ਹੋਏ ਆ, ਸ਼ਾਇਦ 90% ਲੋਕਾਂ ਨੂੰ ਇਹ ਨਹੀਂ ਪਤਾ ਬਾਬਾ ਵੀਰ ਸਿੰਘ ਜੀ ਬਾਰੇ। ਇਹ ਪੁਰਾਤਨ ਇਮਾਰਤ ਉਸ ਟਾਈਮ ਦੀ ਦੇਖੋ ਦਰਸ਼ਕੋ, ਅੱਜ ਵੀ ਕਿੱਦਾਂ ਸਾਂਭ ਕੇ ਰੱਖੀ ਹੋਈ ਆ। ਅੰਦਰ ਬਹੁਤ ਹੀ ਸੋਹਣੀਆਂ ਮਨਮੋਹਕ ਪੇਂਟਿੰਗਾਂ ਬਣੀਆਂ ਹੋਈਆਂ ਹਨ। ਤੁਸੀਂ ਜਦੋਂ ਵੀ ਕਿਤੇ ਕਪੂਰਥਲੇ ਸ਼ਹਿਰ ਵਿੱਚ ਯਾਤਰਾ ਕਰੋ ਤੇ ਗੁਰਦੁਆਰਾ ਦਮਦਮਾ ਸਾਹਿਬ ਠੱਠੇ ਪੁਰਾਣੇ ਜ਼ਰੂਰ ਆਓ। ਇੱਕ ਪੇਂਟਿੰਗ ਤਾਂ ਬਹੁਤ ਹੀ ਸੋਹਣੀ ਹੈ guru gobind singh ji ਦੀ। ਆਪ ਜਦੋਂ ਚੱਲਦੇ ਹੋਣਗੇ ਘੋੜੇ ਦੇ ਉੱਤੇ ਤੇ ਮਗਰ ਜਦੋਂ ਉਹਨਾਂ ਦੇ ਸਾਹਿਬਜ਼ਾਦੇ ਘੋੜੇ ਤੇ ਚੱਲਦੇ ਹੋਣਗੇ ਤਾਂ ਕਿੰਨਾ ਮਨਮੋਹਕ ਉਹ ਦ੍ਰਿਸ਼ ਹੋਏਗਾ। ਇਸ ਪੇਂਟਿੰਗ ਦੇ ਬਾਰੇ ਤੁਹਾਨੂੰ ਮੈਂ ਦੱਸ ਚੁੱਕਾ, ਜਦੋਂ ਬਾਬਾ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਘੋੜੇ ਸ਼ਾਹੀ ਕਿਲ੍ਹੇ ਵਿੱਚੋਂ ਲੈ ਕੇ ਆਏ ਸੀ। ਜਿਵੇਂ ਦਰਸ਼ਕੋ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਾ ਕਿ ਬਾਬਾ ਵੀਰ ਸਿੰਘ ਸ਼ਹੀਦ ਬਾਰੇ ਬਹੁਤ ਹੀ ਘੱਟ ਲੋਕ ਜਾਣਦੇ ਹਨ, 90% ਲੋਕ ਜਾਣਦੇ ਨਹੀਂ ਹੋਣੇ ਬਾਬਾ ਦੀਪ ਸਿੰਘ ਸ਼ਹੀਦ ਜੀ ਬਾਰੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਬਾ ਵੀਰ ਸਿੰਘ ਸ਼ਹੀਦ ਦੀ ਯਾਦ ਵਿੱਚ 360 ਸਥਾਨ ਬਣਵਾਏ ਸੀ, ਜਿਨ੍ਹਾਂ ਵਿੱਚੋਂ ਇੱਕ ਸਥਾਨ ਇਹ ਵੀ ਸੀ। ਤੇ ਦਰਸ਼ਕੋ, ਜਦੋਂ ਡੋਗਰਿਆਂ ਨੇ ਬਾਬਾ ਵੀਰ ਸਿੰਘ ਜੀ ਤੇ ਹਮਲਾ ਕੀਤਾ ਨਾ, ਦੱਸਿਆ ਜਾ ਰਿਹਾ ਹੈ ਕਿ ਬਾਬਾ ਵੀਰ ਸਿੰਘ ਜੀ ਉਸ ਟਾਈਮ ਚਟਾਈ ਤੇ ਬੈਠੇ ਸੀ ਤੇ ਜਦੋਂ ਬਾਬਾ ਵੀਰ ਸਿੰਘ ਜੀ ਦੇ 18 ਗੋਲੀਆਂ ਵੱਜੀਆਂ, ਇਹ ਇਤਿਹਾਸ ਵਿੱਚ ਲਿਖਿਆ ਹੋਇਆ ਦਰਸ਼ਕੋ, ਬਾਬਾ ਵੀਰ ਸਿੰਘ ਜੀ ਦੇ 18 ਗੋਲੀਆਂ ਲੱਗੀਆਂ ਸੀ ਤੇ 18 ਗੋਲੀਆਂ ਲੱਗਣ ਦੇ ਬਾਅਦ ਉਹਨਾਂ ਦੇ ਪੱਟ ਵਿੱਚ ਇੱਕ ਗੋਲਾ ਵੱਜਾ ਸੀ।
ਸੋ ਬਾਬਾ ਵੀਰ ਸਿੰਘ ਜੀ ਦੇ ਲਹੂ ਦੇ ਨਿਸ਼ਾਨ ਇਸ ਕੱਪੜਿਆਂ ਦੇ ਉੱਤੇ ਹੈ, ਚਟਾਈ ਦੇ ਉੱਤੇ ਵੀ ਹੈ। ਦੱਸਿਆ ਜਾਂਦਾ ਹੈ ਕਿ ਕੁਝ ਟਾਈਮ ਪੈਣ ਤੋਂ ਬਾਅਦ ਇੱਥੇ ਨਵਾਂ ਸੇਵਕ ਆਇਆ ਸੀ, ਉਸ ਨੂੰ ਨਹੀਂ ਪਤਾ ਸੀ ਅਤੇ ਉਸ ਨੇ ਕੱਪੜਿਆਂ ਨੂੰ ਧੋ ਦਿੱਤਾ ਅਤੇ ਖੂਨ ਦੇ ਨਿਸ਼ਾਨ ਧੱਬੇ ਥੋੜ੍ਹੇ ਫਿੱਕੇ ਪੈ ਗਏ, ਪਰ ਤੁਸੀਂ ਦੇਖ ਸਕਦੇ ਹੋ ਹਜੇ ਵੀ ਖੂਨ ਦੇ ਨਿਸ਼ਾਨ ਇੱਥੇ ਹਨ।
ਇੱਕ ਦਰਸ਼ਕੋ ਆ ਪੁਰਾਤਨ ਖੂਹੀ ਆ। ਇਹ ਬਾਬਾ ਜੀ ਕਿਹੜੀ ਖੂਹੀ ਆ?
ਇਹ ਬਾਬੇ ਦੀ ਪੁਰਾਣੀ ਖੂਹ, ਇੱਥੇ ਖੂਹ ਹੁੰਦਾ ਸੀ ਪੁਰਾਣਾ।
ਪੁਰਾਣਾ ਖੂਹ ਹੁੰਦਾ ਜੀ, ਠੀਕ ਆ। ਕਿਹਨਾਂ ਦਾ ਇਹ? ਬਾਬਾ ਖੜਕ ਸਿੰਘ ਜੀ ਦਾ ਜੀ?
ਹਾਂਜੀ ਹਾਂਜੀ।
ਅੱਛਾ ਅੱਛਾ।
ਲਿਖਿਆ ਨਾਂ ਉੱਤੇ, ਉਹ ਸਾਰੀ ਪਲੇਟ ਤੇ ਨਾਂ ਲਿਖਿਆ।
ਅੱਛਾ।
ਵਿੱਚੋਂ ਹੀ ਨਿਕਲੀ ਆ ਪਲੇਟ।
ਅੱਛਾ, ਇਹ ਸਲੈਬ ਵੀ ਦੇਖ ਲਓ ਦਰਸ਼ਕੋ, ਵਿੱਚੋਂ ਹੀ ਨਿਕਲੀ ਹੋਈ ਹੈ ਇਹਦੇ, ਪਰ ਹੁਣ ਕਣਕ ਲੱਗੀ ਹੋਈ ਹੈ ਯਾਰ, ਵਿੱਚ ਜਾਣਾ ਵੀ। ਚੱਲ ਜੀਏ ਲੱਗ ਗਿਆ ਇਦਾਂ ਵਿੱਚ ਦੀ।
ਹਾਂਜੀ,
ਚੱਲ। ਲਓ ਦਰਸ਼ਕੋ, ਤੁਹਾਨੂੰ ਆਪਾਂ ਦਿਖਾ ਦਿੰਨੇ ਆ ਇੱਕ ਵਾਰੀ। ਇਹ ਸਲੈਬ ਵੀ ਕਹਿੰਦੇ ਵਿੱਚੇ ਲੱਗੀ ਹੋਈ ਆ, ਪਹਿਲਾਂ ਦੀ ਵਿੱਚੋਂ ਨਿਕਲੀ ਹੋਈ ਆ ਸਲੈਬ। ਤੇ ਤੁਹਾਨੂੰ ਆਪਾਂ ਨਾਂ ਵੀ ਪੜ੍ਹਾ ਦਿੰਨੇ ਇਹਦੇ ਵਿੱਚ। ਸੰਮਤ Guru Nanak Dev ji ਕਾ, ਤੇ ਤੁਸੀਂ ਪੜ੍ਹ ਲਿਓ ਦਰਸ਼ਕੋ। ਤੇ ਇਹ ਖੂਹ ਆ, ਉਹ ਖੂਹ ਦਾ ਜ਼ਿਆਦਾ ਡੂੰਘਾਈ ਨਹੀਂ ਹੈਗੀ, ਘੱਟੋ ਘੱਟ 25-30 ਫੁੱਟ ਹੋਣਾ ਆ। ਤੇ ਇਹ ਸਾਰੀ ਵਿੱਚ ਨਾਨਕਸ਼ਾਹੀ ਇੱਟ ਲੱਗੀ ਹੋਈ ਆ ਜਿਹੜੀ, ਤੇ ਆ ਉੱਪਰ ਹੁਣ ਦੁਬਾਰਾ ਦੂਜੀ ਇੱਟ ਲੱਗੀ ਹੋਈ ਜਿਹੜੀ ਆਪਣੀ ਹੁਣ ਚੱਲਦੀ।
ਸੋ ਇਹ ਸੀ ਦਰਸ਼ਕੋ ਗੁਰਦੁਆਰਾ ਦਮਦਮਾ ਸਾਹਿਬ ਦਾ ਇਤਿਹਾਸ, ਠੱਠੇ ਪੁਰਾਣਾ ਪਿੰਡ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਆਪਣੇ ਤੱਕ, ਤਾਂ ਜੋ ਸਾਰਿਆਂ ਨੂੰ ਇਹ ਇਤਿਹਾਸ ਪਤਾ ਚੱਲ ਸਕੇ।